ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬਠਿੰਡਾ ਮੁਕਤਸਰ ਰੋਡ ਤੇ ਬੀਤੀ ਰਾਤ ਕਾਰ ਅਤੇ ਟੈਂਪੂ ਦੇ ਵਿੱਚ ਹੋਈ ਜ਼ਬਰਦਸਤ ਟੱਕਰ। ਇਸ ਟੱਕਰ ਦੇ ਵਿੱਚ ਦੋ ਜਣੇ ਹੋਏ ਜ਼ਖਮੀ। ਜ਼ਖਮੀਆਂ ਨੂੰ ਸਹਾਰਾ ਜਨਸੇਵਾ ਦੀ ਟੀਮ ਵੱਲੋਂ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਦਾਖਲ ਕਰਵਾਇਆ ਗਿਆ ਅਤੇ ਮੌਕੇ ਦੇ ਉੱਤੇ ਸਰਵ ਸੜਕ ਸੁਰੱਖਿਆ ਫੋਰਸ ਅਤੇ ਪੁਲਿਸ ਮੌਜੂਦ ਰਹੇ। ਜਾਣਦੇ ਪੂਰਾ ਮਾਮਲਾ ਸਹਾਰਾ ਜਨਸੇਵਾ ਦੇ ਵਰਕਰ ਸੰਦੀਪ ਗਿੱਲ ਦੀ ਜ਼ੁਬਾਨੀ, ਕੀ ਕਹਿਣਾ ਉਹਨਾਂ ਦਾ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਦਾ ਵਲੰਟੀਅਰ ਆ। ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ ਤੇ ਸਾਡੇ ਪ੍ਰਧਾਨ ਵਿਜੇ ਗੋਇਲ ਜੀ ਨੂੰ ਫੋਨ ਆਇਆ ਸੀ ਕਿ ਬਠਿੰਡਾ ਮੁਕਤਸਰ ਰੋਡ ਪਿੰਡ ਦਿਉਣ ਦੇ ਨੇੜੇ ਕੋਈ ਐਕਸੀਡੈਂਟ ਹੋਇਆ ਪਿਆ ਗਾ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਤੇ ਮੌਕੇ ਤੇ ਆ ਕੇ ਦੇਖਿਆ, ਕਾਰ ਤੇ ਛੋਟੇ ਹਾਥੀ ਦਾ ਐਕਸੀਡੈਂਟ ਹੋਇਆ ਪਿਆ ਸੀਗਾ। ਦੋਨੇ ਵਾਹਨ ਬੁਰੀ ਤਰ੍ਹਾਂ ਦੇ ਫਰਕੱਚੇ ਉੱਡ ਗਏ ਸੀਗੇ ਤੇ ਸੂਚਨਾ ਮਿਲਣ ਤੇ ਸਾਡੀ ਸਹਾਰਾ ਜਨ ਸੇਵਾ ਟੀਮ ਸੰਦੀਪ ਗਿੱਲ ਮੌਕੇ ਤੇ ਪਹੁੰਚ ਗਈ। ਦੋਨਾਂ ਜ਼ਖਮੀਆਂ ਨੂੰ ਪਹੁੰਚ ਕੇ ਸਿਵਲ ਹਸਪਤਾਲ ਪਹੁੰਚਾਇਆ ਗਿਆ। ਸੜਕ ਸੁਰੱਖਿਆ ਫੋਰਸ ਵੀ ਮੌਕੇ ਤੇ ਆ ਗਈ ਸੀ। ਉਹਨਾਂ ਦੀ ਮੌਜੂਦਗੀ ਵਿੱਚ ਅਸੀਂ ਦੋਨਾਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ ਤੇ ਥਾਣਾ ਸਦਰ ਪੁਲਿਸ ਮੌਕੇ ਤੇ ਆ ਗਈ ਸੀ, ਉਹ ਆਪਣੀ ਬਣਦੀ ਕਾਰਵਾਈ ਕਰ ਰਹੀ ਹੈ। ਇੱਕ ਦਾ ਨਾਮ, ਕਾਰ ਵਾਲੇ ਦਾ ਨਾਮ ਵਿਪਨ ਕੁਮਾਰ ਆ, ਉਮਰ ਅਠੱਤੀ ਕੁ ਸਾਲ ਆ, ਇਹ ਐਨਐਫਐਲ ਟਾਊਨ ਐਨਐਫਐਲ ਦਾ ਰਹਿਣ ਵਾਲਾ ਗਾ। ਬਾਕੀ ਦੋਨਾਂ ਜ਼ਖਮੀਆਂ ਨੂੰ ਸਹਾਰਾ ਟੀਮ ਨੇ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ।